ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Trend Boutique ਤੇ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕੁਐਸਟ ਹੈ ਜੀ ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰਿਓ, ਇੰਸਟਾਗ੍ਰਾਮ ਤੇ ਫੋਲੋ ਕਰਿਓ ਤੇ ਚੈਨਲ ਨੂੰ ਜਰੂਰ ਕਮੈਂਟ ਕਰਕੇ, ਸ਼ੇਅਰ ਕਰਕੇ ਤੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਕੋਈ ਵੀ ਸੂਟ ਤੁਸੀਂ ਸਾਡੇ ਕੋਲ ਮੰਗਵਾ ਸਕਦੇ ਆ, ਪਸ਼ਮੀਨੇ ਦਾ ਵੀ, ਅਨਸਟਿਚ, ਸਟਿਚ, ਕੋਈ ਵੀ ਕਰੇਬ ਦਾ ਜਾਂ ਪ੍ਰਿੰਟ, ਕੋਈ ਵੀ ਹੈਂਡ ਵਰਕ ਸੂਟ ਤੁਸੀਂ ਸਾਡੇ ਕੋਲ ਸਾਡਾ ਕੋਈ ਵੀ ਵੀਡੀਓ ਵੇਖ ਕੇ ਤੇ ਤੁਸੀਂ ਚੈੱਕ ਕਰਕੇ WhatsApp ਤੇ ਐਡ ਹੋ ਕੇ ਮੈਸੇਜ ਜ਼ਰੂਰ ਕਰਿਓ ਜੀ। ਤੇ ਸਾਡੀ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਆਪਾਂ ਸੂਟਾਂ ਦੀ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਅੱਜ ਦਾ ਵੀ ਸੂਟ ਕਾਫੀ ਟ੍ਰੈਂਡ ਵਿੱਚ ਚੱਲ ਰਹੇ ਪਲੇਨ ਸੂਟ, ਪਰ ਆਪਾਂ ਕੁਛ ਨਿਊ ਲੈ ਕੇ ਆਏ ਹਾਂ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਆ, ਇਹ ਫੈਂਡੀ ਸਟੱਫ ਹੈ, ਪਰ ਇਹਦੇ ਵਿੱਚ ਆਪਾਂ ਸਾਰੇ ਵਿੱਚ ਵਰਕ ਇਸ ਤਰ੍ਹਾਂ ਕਰਾਇਆ। ਤੁਹਾਨੂੰ ਬਾਟਮ ਵਿੱਚ ਵੀ ਮਿਲ ਜਾਏਗਾ ਤੇ ਸ਼ਰਟ ਵਿੱਚ ਵੀ ਮਿਲ ਗਿਆ। ਦੁਪੱਟਾ ਤੁਸੀਂ ਆਪਣੀ ਪਸੰਦ ਨਾਲ ਰੈਡੀ ਕਰਾ ਸਕਦੇ। ਤੇ ਅਗਰ ਤੁਸੀਂ ਇਹ ਦੁਪੱਟਾ ਵਿੱਚ ਰੈਡੀ ਕਰਨਾ ਹੋਏ ਵੀ ਹੋ ਜਾਏਗਾ, ਤੇ ਫਿਰ ਤੁਸੀਂ ਇੱਕ ਇਹਨੂੰ ਲੈ ਸਕਦੇ ਆ ਤੇ ਤੁਸੀਂ ਆਪਣੀ ਪਸੰਦ ਦਾ ਦੁਪੱਟਾ ਆਪਣੇ ਘਰ ਤੋਂ ਵੀ ਵੇਅਰ ਕਰ ਸਕਦੇ ਆ। ਤੇ ਅਨਸਟਿਚ ਵੀ ਤੁਸੀਂ ਸਾਡੇ ਕੋਲ ਮੰਗਵਾ ਸਕਦੇ, ਤੁਹਾਨੂੰ ਇਹ ਪੰਜ ਮੀਟਰ ਸਟੱਫ ਮਿਲੇਗਾ ਤੇ ਇਸ ਤਰ੍ਹਾਂ ਸੂਟ ਦੀ ਲੁੱਕ ਬਹੁਤ ਸੋਹਣੀ ਆਏਗੀ। ਇਸ ਤਰ੍ਹਾਂ ਦਾ ਸਟਿਚਿੰਗ ਹੋ ਕੇ ਸੂਟ ਪਾਰਟੀ ਵੇਅਰ ਲੁੱਕ 'ਚ ਬਣ ਜਾਏਗਾ। ਤੇ ਇਹਦਾ ਕਲਰ ਬਹੁਤ ਪਿਆਰਾ ਜੀ, ਜਿਸ ਤਰ੍ਹਾਂ ਦਾ ਇਸ ਟਾਈਮ ਆ ਰਿਹਾ। ਤੇ ਇਹ ਦੇਖੋ, ਤੇ ਇਹ ਡਬਲ ਟੋਨ ਆ, ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਕੁਛ ਨਵਾਂ ਪਾਉਣ ਵਾਸਤੇ ਇਸ ਤਰ੍ਹਾਂ ਦਾ ਤੁਸੀਂ ਸਟੱਫ ਯੂਜ਼ ਕਰ ਸਕਦੇ ਆ। ਇਸ ਤਰ੍ਹਾਂ ਦਾ ਹਲਕਾ ਫੁਲਕਾ ਵਰਕ, ਪਰ ਬਹੁਤ ਸੋਹਣਾ ਵਾ, ਟ੍ਰੈਂਡਿੰਗ 'ਚ ਇਹ ਸੂਟ। ਤੁਸੀਂ ਇਹ ਨਵੇਂ ਸਟਾਈਲ 'ਚ ਸੂਟ ਨੂੰ ਸਟਿਚ ਕਰਵਾ ਸਕਦੇ, ਇਹਦੀ ਫਰੋਕ ਵੀ ਕਰਾ ਸਕਦੇ, ਕਿਉਂਕਿ ਇਹ ਆਲ ਓਵਰ ਹੈ, ਠੀਕ ਹੈ ਜੀ। ਹਾਂਜੀ, ਨੈਕਸਟ ਸੂਟ ਤੁਹਾਨੂੰ ਪੀਚ ਸ਼ੇਡ 'ਚ ਮਿਲ ਜਾਏਗਾ ਤੇ ਇਹ ਬਹੁਤ ਸੋਹਣਾ ਸਟੱਫ ਹੈ ਤੇ ਇਸ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਤੇ ਨਾਲ ਤੁਹਾਨੂੰ ਪਲੇਨ ਬਾਟਮ ਮਿਲ ਜੇਗੀ ਤੇ ਕੋਈ ਵੀ ਇਸ ਦਾ ਇਹਨੂੰ ਵੇਅਰ ਕਰ ਸਕਦਾ ਤੇ ਸਾਡੇ ਕੋਲ ਤੁਸੀਂ ਸਟਿਚ ਅਨਸਟਿਚ ਮੰਗਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਸਟੱਫ ਹੈ ਤੇ ਨਾਰਮਲ ਪ੍ਰਾਈਸ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਸੂਟ ਤੁਸੀਂ ਸਾਡੀ ਵੀਡੀਓ 'ਚ ਦੇਖਿਆ ਹੋਏਗਾ, ਇਹਦੇ ਨਾਲ ਦੇ ਬਹੁਤ ਸੂਟ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ, ਸੇਮ ਵੀ ਮਿਲ ਜਾਏਗਾ। ਕਰੇਬ ਦਾ ਇਹ ਸੂਟ ਆ, ਠੀਕ ਹੈ ਜੀ। ਇਹ 'ਚ ਜਿੰਨੇ ਵੀ ਕਲਰ ਤੁਸੀਂ WhatsApp ਤੇ ਮੰਗਾ ਸਕਦੇ ਆ ਤੇ ਆਪਾਂ WhatsApp ਤੇ ਵੈਸੇ ਵੀ ਵੀਡੀਓ ਸ਼ੇਅਰ ਕਰੀਦੀ ਆ, ਪਿਕ ਵੀ ਸ਼ੇਅਰ ਕਰੀਦੇ ਆ। ਪਰ ਤੁਸੀਂ ਇਹ ਅਗਰ ਤੁਹਾਨੂੰ ਇਹ ਪ੍ਰਿੰਟ ਪਸੰਦ ਹੈ ਤੇ ਤੁਸੀਂ ਇੱਥੇ ਵਰਕ ਵੀ ਕਰਾ ਸਕਦੇ। ਇਹ ਸਿੰਪਲ ਸਟਿਚ ਹੋ ਕੇ ਜਾ ਰਿਹਾ, ਪਰ ਤੁਸੀਂ ਦੇਖ ਸਕਦੇ ਇਹਦੀ ਸਟਿਚਿੰਗ ਬਹੁਤ ਸੋਹਣੀ ਹੈ ਜੀ। ਤੇ ਇਸ ਦੀ ਬਾਟਮ ਆ, ਬਾਟਮ ਤੇ ਇਹਦੇ ਟ੍ਰੈਂਡਿੰਗ ਹੁਣ ਜਿਸ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਤੇ ਇਹ ਉਸ ਤਰ੍ਹਾਂ ਦੇ ਪਹੁੰਚੇ ਆ ਜੀ। ਮੋਰੀ ਖੁੱਲ੍ਹੀ ਇਹਨਾਂ ਦੀ ਤੇ ਕੁੰਦਿਆਂ ਵਾਲੀ ਇਹ ਬਾਟਮ ਆ, ਹੈਵੀ ਬਾਟਮ ਆ। ਤੁਸੀਂ ਇਸ ਦੀ ਸ਼ਰਟ ਵੀ ਬਣਾ ਸਕਦੇ, ਇਹਨੂੰ ਵੀ ਬਾਟਮ ਬਣਾ ਸਕਦੇ। ਇਹ ਸਿੰਪਲ ਇਸ ਲਈ ਰੱਖਿਆ ਗਿਆ ਕਿਉਂਕਿ ਇਹਦੀ ਸਟਿਚਿੰਗ ਬਹੁਤ ਸੋਹਣੀ ਹੋਈ ਹੈ। ਤੁਸੀਂ ਸਟਿਚਿੰਗ ਦੇ ਵਿੱਚ ਇਸ ਸੂਟ ਨੂੰ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ।
ਦੇਖੋ, ਇਹਦੀ ਨੈਕ ਡਿਜ਼ਾਈਨਿੰਗ ਦੇਖੋ, ਤੇ ਨੈਕ ਡਿਜ਼ਾਈਨਿੰਗ ਦੇ ਵਿੱਚ ਅਸੀਂ ਸੇਮ ਆ ਡਿਜ਼ਾਈਨ ਪਿੰਡੈਕਸ ਪਾ ਕੇ ਦਿੱਤਾ ਹੋਇਆ, ਕਿਉਂਕਿ ਇਹਦੇ ਵਿੱਚ ਇਹ ਬੇਸ ਸੀਗਾ ਤੇ ਬੇਸ ਨਾਲ ਦਾ ਡਿਜ਼ਾਈਨ ਤੇ ਨਾਲ ਇਹਦੇ ਨਿਊ ਡਿਜ਼ਾਈਨ ਦੇ ਕਫ ਵਾਲੇ ਬਾਜੂ। ਤੁਹਾਨੂੰ ਮੈਂ ਦਿਖਾਉਣੀ ਵੇਅਰ ਕਰਕੇ ਇਸ ਤਰ੍ਹਾਂ ਦੇ। ਇਹ ਇਸ ਤਰ੍ਹਾਂ ਆਉਣਗੇ, ਇਹਨਾਂ ਦੇ ਵਿੱਚ ਇਸ ਤਰ੍ਹਾਂ ਕੱਟ ਆ। ਇਹ ਬਹੁਤ ਸੋਹਣੇ ਕਫ ਵਾਲੇ ਬਾਜੂ ਇਸ ਤਰ੍ਹਾਂ ਆਉਣਗੇ। ਇਹ ਬਹੁਤ ਟ੍ਰੈਂਡ ਵਿੱਚ, ਤੁਸੀਂ ਕੋਈ ਵੀ ਸਟਿਚਿੰਗ ਸਟਾਈਲ ਬਣਵਾ ਸਕਦੇ ਹੋ। ਹਾਂਜੀ, ਇਹ ਨੈਕ ਡਿਜ਼ਾਈਨ ਆ ਜਾਏਗਾ। ਇਹ ਤੇ ਡਿਜ਼ਾਈਨਰ ਬਾਜੂ, ਤੇ ਬਾਜੂ ਤੇ ਆਪਾਂ ਬਾਟਮ ਨਾਲ ਦਾ ਸਟੱਫ ਲਾਇਆ ਹੋਇਆ, ਠੀਕ ਹੈ ਜੀ। ਤੇ ਇਹਦੇ ਪੇਸਟਿੰਗ ਲਗਾ ਕੇ, ਇਹ ਦੇਖੋ, ਪੇਸਟਿੰਗ ਲਗਾ ਕੇ ਇਹਦੀ ਇਸ ਤਰ੍ਹਾਂ ਦੀ ਸਟਿਚਿੰਗ ਹੋਈ ਹੈ। ਚਾਰ ਚੁਫੇਰੇ ਪੇਸਟਿੰਗ ਦੇ ਨਾਲ ਇਸ ਤਰ੍ਹਾਂ ਸਟਿਚਿੰਗ ਹੋਈ ਹੈ, ਕਿਉਂਕਿ ਇਹਦੇ ਵਿੱਚ ਕਰੀਮ ਜਿਹੀ ਸ਼ੇਡ ਸੀਗੀ ਤੇ ਉਸੇ ਤਰ੍ਹਾਂ ਦੀ ਆਪਾਂ ਕਰੀਮ ਲਗਾਤੀ ਹੈ ਤੇ ਨੀਚੇ ਟਾਫਟਾ ਡਾਈ ਕਰਕੇ ਲਾਇਆ ਹੋਇਆ। ਉਹ ਸਟੱਫ ਵੀ ਤੁਸੀਂ ਆਪਣੀ ਪਸੰਦ ਨਾਲ ਲਗਾ ਸਕਦੇ ਆ, ਠੀਕ ਹੈ ਜੀ। ਕਸਟਮਰ ਦੀ ਪਸੰਦ ਦੇ ਨਾਲ ਹੀ ਨੀਚੇ ਲਾਈਨਿੰਗ ਲੱਗਦੀ ਹੈ, ਕਿਉਂਕਿ ਟਾਫਟਾ ਥੋੜ੍ਹਾ ਜਿਹਾ ਉਹਦਾ ਸਟਿਚਿੰਗ ਦਾ ਫਰਕ ਪੈਂਦਾ ਵਾ, ਕਿਉਂਕਿ ਟਾਫਟਾ ਥੋੜ੍ਹੀ ਜਿਹੀ ਮਹਿੰਗੀ ਹੈ ਤੇ ਬਾਕੀ ਕਾਟਨ ਥੋੜ੍ਹਾ ਫਰਕ ਪੈ ਜਾਂਦਾ ਉਹਦੇ ਵਿੱਚ ਵੀ। ਇਹ ਤੁਸੀਂ ਆਪਣੀ ਪਸੰਦ ਦੇ ਨਾਲ ਦੱਸ ਸਕਦੇ ਆ। ਇਸ ਦਾ ਕਫ ਦਾ ਡਿਜ਼ਾਈਨ, ਇਸ ਦਾ ਨੈਕ ਦਾ ਨੈਕ ਵਾਲਾ ਸਟੱਫ ਸੇਮ ਅਸੀਂ ਇਹਦੇ ਵਿੱਚ ਲਾਇਆ ਬੈਕ ਸਾਈਡ ਤੇ, ਤੇ ਅਗਲੀ ਸਾਈਡ ਆ ਦੇਖ ਸਕਦੇ ਆ, ਦਿਸਦਾ ਹੋਣਾ ਤੁਹਾਨੂੰ, ਇਹ ਦੇਖੋ ਚਾਰ ਚੁਫੇਰੇ ਲੱਗਾ ਹੋਇਆ, ਠੀਕ ਹੈ ਜੀ। ਤੇ ਨਾਲ ਇਹਦੀ ਇਹ ਬਾਟਮ ਹੈ। ਤੁਹਾਨੂੰ ਦੁਪੱਟੇ ਦਾ ਡਿਜ਼ਾਈਨਿੰਗ ਦਿਖਾਉਂਦੀ। ਦੁਪੱਟੇ ਦੇ ਵੀ ਸੇਮ ਪੇਸਟਿੰਗ ਕਰਕੇ ਤੇ ਆਪਾਂ ਲਾਈਨ ਵਾਲਾ ਦੁਪੱਟਾ ਬਣਾਇਆ। ਹਾਂਜੀ, ਟੈਬੀ ਦਾ ਆਪਾਂ ਦੁਪੱਟਾ ਬਣਾਇਆ ਹੋਇਆ। ਇਹ ਬਹੁਤ ਸੋਹਣੇ ਦੁਪੱਟੇ ਹੁੰਦੇ ਆ, ਸਿਰ ਤੇ ਠਹਿਰਨ ਵਾਲੇ, ਬਿਲਕੁਲ ਕਾਟਨ ਬੇਸ ਵਾਂਗੂ ਹੀ ਹੁੰਦੇ ਆ। ਤੇ ਇਹਦੇ ਤੇ ਵੀ ਆਪਾਂ ਪੱਟੀ ਸੇਮ ਹੀ ਲਗਾਈ ਹੋਈ ਆ, ਦੇਖੋ, ਜਿਵੇਂ ਆਪਾਂ ਸੂਟ ਦੇ ਉੱਤੇ ਲਗਾਈ ਹੋਈ ਹੈ, ਸੇਮ ਹੀ ਇਹਦਾ ਰੱਖਿਆ ਹੋਇਆ ਮਟੀਰੀਅਲ। ਤੇ ਇਸ ਤਰ੍ਹਾਂ ਇਹਦੀ ਪਾਈਪਿੰਗ ਸ਼ੋ ਹੁੰਦੀ ਹੈ ਤੇ ਫੇਸ ਤੇ ਮੰਨ ਲਓ ਇਸ ਤਰ੍ਹਾਂ ਆਏਗੀ ਤੇ ਬਹੁਤ ਸੋਹਣੀ ਲੱਗੇਗੀ। ਤੇ ਨੀਚੇ ਇਹਦੇ ਪੱਟੀ ਚਾਰ ਚੁਫੇਰੇ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਸਾਫ਼ ਸਫਾਈ ਦੇ ਨਾਲ ਬਣਿਆ ਹੋਇਆ, ਤੁਸੀਂ ਦੇਖ ਹੀ ਸਕਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਦਾ ਸੂਟ ਮੈਂ ਆਪਣੇ ਵਾਸਤੇ ਵੀ ਸਟਿਚਿੰਗ ਵਾਸਤੇ ਦਿੱਤਾ ਹੋਇਆ, ਉਹ ਵੀ ਜਦੋਂ ਮੇਰਾ ਰੈਡੀ ਹੋ ਕੇ ਆਇਆ ਤੁਹਾਨੂੰ ਦਿਖਾਵਾਂਗੀ। ਇਹ ਕਸਟਮਰ ਦਾ ਸੀ, ਤੁਸੀਂ ਵੀ ਸੇਮ ਲੈ ਸਕਦੇ, ਕਲਰ ਡਿਫਰੈਂਟ ਵੀ ਤੁਹਾਨੂੰ ਮਿਲ ਜਾਣਗੇ। ਇਹਦੇ ਵਿੱਚ ਬਹੁਤ ਕਲਰ ਆ, ਦਸ ਪੰਦਰਾਂ ਕਲਰ ਆ ਇਹਦੇ ਵਿੱਚ। ਮੈਂ ਪਹਿਲਾਂ WhatsApp 'ਤੇ ਸ਼ੋਅ ਵੀ ਕੀਤੇ ਹੋਏ ਆ, ਪਰ ਜਿਹੜੀਆਂ ਨਿਊ ਭੈਣਾਂ ਵਾ ਉਹ WhatsApp 'ਤੇ ਐਡ ਹੋ ਸਕਦੀਆਂ ਅਤੇ ਜਾਂ ਸਾਡੀਆਂ ਸ਼ੋਰਟ ਵੀਡੀਓ ਇੰਸਟਾ 'ਤੇ ਸਾਰੇ ਕਲਰ ਉਹਨਾਂ 'ਚ ਲੱਗੇ ਹੋਏ ਆ। ਅਤੇ ਇਸ ਤਰ੍ਹਾਂ ਜਿਹੜਾ ਵੀ ਸਟਿਚਿੰਗ ਹੋ ਕੇ ਜਾਏਗਾ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ, ਕਿਉਂਕਿ ਸਟਿਚਿੰਗ ਸਟਾਈਲ ਅਲੱਗ-ਅਲੱਗ ਹੁੰਦੇ ਆ ਅਤੇ ਤੁਸੀਂ ਆਪਣੀ ਪਸੰਦ ਨਾਲ ਕਰਵਾ ਸਕਦੇ। ਇਸ ਤੋਂ ਇਲਾਵਾ ਵੀ ਅਗਰ ਤੁਹਾਨੂੰ ਕੋਈ ਪਸੰਦ ਹੈ ਤਾਂ ਤੁਸੀਂ ਉਹ ਭੇਜ ਕੇ ਕਰਵਾ ਸਕਦੇ। ਪਿਕ ਸੈਂਡ ਕਰ ਦਿਓ ਤੁਸੀਂ ਕਿ ਇੱਦਾਂ ਦੀ ਸਟਿਚਿੰਗ ਤੁਹਾਨੂੰ ਚਾਹੀਦੀ ਹੈ, ਸੇਮ ਹੋ ਜਾਏਗੀ। ਹਾਂਜੀ, ਤੁਸੀਂ ਪਲੇਨ ਸਟਾਫ ਦੇਖ ਲਓ ਅਤੇ ਇਹਨਾਂ ਤੋਂ ਇਲਾਵਾ ਵੀ ਤੁਹਾਨੂੰ ਕਲਰ ਮਿਲ ਜਾਣਗੇ, ਠੀਕ ਹੈ। ਤੇ ਆਪਾਂ ਕਰੇਪ 'ਚ ਦਿਖਾ ਰਹੇ ਹਾਂ, ਤੁਸੀਂ ਸ਼ਿਮਰ 'ਚ, ਫੈਂਡੀ 'ਚ ਅਤੇ ਆਪਣੇ ਕੋਲ ਕੋਟਨ, ਪਸ਼ਮੀਨਾ, ਕਿਸੇ ਵੀ ਤਰ੍ਹਾਂ ਦਾ ਸਟਾਫ ਲੈ ਸਕਦੇ ਆ ਅਤੇ ਤੁਸੀਂ ਆਪਣੀ ਮਰਜ਼ੀ ਦਾ ਵਰਕ ਕਰਾ ਸਕਦੇ ਹੋ। ਠੀਕ ਹੈ, ਮੈਂ ਪਲੇਨ ਇਸ ਲਈ ਦਿਖਾਇਆ ਪਹਿਲਾਂ ਕਿਉਂਕਿ ਸੇਮ ਮੈਂ ਤੁਹਾਨੂੰ ਵਰਕ ਵਾਲੇ ਸੂਟ ਦਿਖਾ ਰਹੀ ਹਾਂ। ਠੀਕ ਹੈ ਜੀ, ਇਹ ਫਰੋਕ ਬਣੀ ਆ, ਇਹ ਵੀ ਕਰੇਪ 'ਚ ਬਣਿਆ ਹੋਇਆ। ਇਹਦੇ ਨਾਲ ਆਪਾਂ ਕੱਟ ਵਰਕ ਕਰਕੇ ਪਿਓਰ ਕਮਲ ਚਨੌਨ ਦਾ ਦੁਪੱਟਾ ਜੀ, ਇਹ ਦੇਖ ਸਕਦੇ ਆ। ਤੇ ਚਾਰ ਚੁਫੇਰੇ ਇਹਦੇ ਇਸੇ ਤਰ੍ਹਾਂ ਕੱਟ ਵਰਕ ਕੀਤਾ ਹੋਇਆ। ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਇਸ ਦੀ ਬਾਟਮ ਦਾ ਡਿਜ਼ਾਈਨ ਆ। ਠੀਕ ਹੈ ਜੀ, ਇਹ ਬਾਟਮ ਜਿਸ ਤਰ੍ਹਾਂ ਕਸਟਮਰ ਦੀ ਪਸੰਦ ਉਸੇ ਤਰ੍ਹਾਂ ਆਪਾਂ ਰੈਡੀ ਕਰਕੇ ਦਿੰਨੇ ਆ। ਇਹ ਪੌਂਚੇ ਬਣੇ ਆ ਤੇ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਪੌਂਚੇ ਬਣੇ ਹੋਏ ਆ। ਕਲੋਜ਼ ਤੋਂ ਦੇਖੋ, ਤਰਪਾਈ ਕਰਕੇ ਬਣਾਏ ਹੋਏ ਆ ਤੇ ਫਰੰਟ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਲੁੱਕ ਆਏਗੀ। ਠੀਕ ਹੈ ਜੀ, ਇਹ ਸਟ੍ਰੇਟ ਬਾਟਮ ਬਣੀ ਹੋਈ ਹੈ ਕਿਉਂਕਿ ਨਾਲ ਕਲੀਆਂ ਵਾਲੀ ਫਰੋਕ ਆ ਇਸ ਕਰਕੇ। ਤੇ ਪਹਿਲਾਂ ਫਰੋਕ ਦਾ ਵਰਕ ਦੇਖ ਲਓ ਤੁਸੀਂ। ਤੁਸੀਂ ਲਾਈਟ ਡਾਰਕ ਕਰ ਸਕਦੇ ਜਿਸ ਤਰ੍ਹਾਂ ਤੁਹਾਨੂੰ ਚੁੰਨੀ ਤੇ ਆਪਾਂ ਨੂੰ ਕੱਟ ਵਰਕ ਕੀਤਾ ਗਿਆ। ਇਹ ਦੇਖੋ, ਸੇਮ ਹੀ ਨਾਲ ਦਾ ਕਲਰ ਆ, ਪਰ ਕਮਲ ਚਣਾਉਣ ਦਾ ਦੁਪੱਟਾ ਤੁਸੀਂ ਦੇਖ ਸਕਦੇ, ਦੁਪੱਟੇ ਦੀ ਪਹਿਚਾਣ ਕਲੋਜ਼ ਤੋਂ ਦੇਖੋ। ਫਰੋਕ ਦਾ ਕਾਫੀ ਘੇਰਾ ਹੈ, ਮੈਂ ਤੁਹਾਨੂੰ ਕਲੋਜ਼ ਤੋਂ ਕੋਸ਼ਿਸ਼ ਕਰਦੀ ਦਿਖਾਉਣ। ਇਹ ਦੇਖੋ, ਇਹ ਇਸ ਦਾ ਘੇਰਾ ਕਲੀਆਂ ਵਾਲੀ ਹੈ। ਇੱਧਰ ਨੂੰ ਵੀ ਦੇਖ ਸਕਦੇ ਆ, ਇਹ ਬਹੁਤ ਜ਼ਿਆਦਾ ਹੈਵੀ ਹੈ। ਤੇ ਇਹ ਇਹਦਾ ਨੈਕ ਡਿਜ਼ਾਈਨ ਆ, ਨੈਕ ਦੇ ਉੱਤੇ ਵੀ ਵਰਕ ਕੀਤਾ, ਜੋਕ ਤੇ ਵੀ ਵਰਕ ਕੀਤਾ ਤੇ ਬਾਜੂ ਤੇ ਵੀ ਵਰਕ ਕੀਤਾ। ਬਾਜੂ ਤੇ ਘੇਰੇ ਵਾਲਾ ਸੇਮ ਹੀ ਵਰਕ ਹੈ ਜਿਹੜਾ ਆਪਾਂ ਘੇਰੇ ਤੇ ਕੀਤਾ ਵਾ ਫਰੋਕ ਦੇ ਤੇ, ਸੇਮ ਹੀ ਬਾਜੂ ਤੇ ਹੈਵੀ ਵਾਲਾ ਵਰਕ। ਤੁਸੀਂ ਸੇਮ ਵੀ ਕਰਾ ਸਕਦੇ, ਕਲਰ ਵਗੈਰਾ ਚੇਂਜ ਕਰ ਸਕਦੇ। ਇਸ ਮੰਨ ਲਓ ਵਰਕ ਤੁਸੀਂ ਕਿਸੇ ਹੋਰ ਸਟੱਫ ਤੇ ਵੀ ਕਰਵਾ ਸਕਦੇ ਬਾਜੂ ਦਾ ਕੰਮ। ਬੈਕ ਸਾਈਡ ਤੇ ਤੁਹਾਨੂੰ ਕਲੀਆਂ ਨਜ਼ਰ ਆਉਂਦੀਆਂ ਹੋਣਗੀਆਂ। ਠੀਕ ਹੈ ਜੀ। ਇਸ ਤਰ੍ਹਾਂ ਦੀ ਇਹਦੀ ਲੁੱਕ ਆਏਗੀ ਵੇਅਰ ਕੀਤੇ ਦੀ। ਤੇ ਇਹਦੇ ਚਾਰ ਚੁਫੇਰੇ ਵਰਕ ਕੀਤਾ ਹੋਇਆ। ਇਸ ਤਰ੍ਹਾਂ ਤੁਸੀਂ ਦੇਖੋ ਇਹਦਾ ਘੇਰਾ, ਇਸ ਤਰ੍ਹਾਂ ਵਰਕ ਕੀਤਾ ਹੈ, ਚਾਰ ਚੁਫੇਰੇ ਵਰਕ ਕੀਤਾ ਹੈ ਤੇ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਗੋਲਡ ਸ਼ੇਡ ਦੇ ਵਿੱਚ ਆਪਾਂ ਕਲਰ ਲਾਏ ਹੋਏ, ਇਸ ਤਰ੍ਹਾਂ ਦੇਖ ਸਕਦੇ। ਠੀਕ ਹੈ ਜੀ। ਇਹ ਇਸ ਦਾ ਵਰਕ ਹੈ, ਫੋਰ ਸਾਈਡ ਵਰਕ। ਕਲੀਆਂ ਬਹੁਤ ਪਈਆਂ ਹੋਈਆਂ ਇਹਦੇ ਵਿੱਚ। ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ ਮੈਨੂੰ ਬਹੁਤ ਉਮੀਦ ਹੈ ਪਸੰਦ ਆਏਗਾ। ਅੱਜ ਦੇ ਸੂਟ ਬਹੁਤ ਸੋਹਣੇ ਟ੍ਰੈਂਡਿੰਗ ਨਿਊ ਸਟਾਈਲ ਦੇ ਆ, ਕਿਉਂਕਿ ਫਰੋਕ ਵਗੈਰਾ, ਸਟ੍ਰੇਟ, ਖੁੱਲ੍ਹੇ ਪੌਂਚੇ, ਹਰ ਇੱਕ ਤਰ੍ਹਾਂ ਦਾ ਆਪਾਂ ਤੁਹਾਨੂੰ ਸਟੱਫ ਤੇ ਸਟਿਚਿੰਗ ਦਿਖਾਈ ਦੀ ਹੈ। ਨੈਕਸਟ ਵੀ ਸਟ੍ਰੇਟ ਬਾਟਮ ਦੇ ਨਾਲ ਦੇਖੋ, ਪਿਓਰ ਦਾ ਸੂਟ ਹੈ ਜੀ। ਫਲੋ ਤੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਹੋਏਗਾ ਕਿ ਕਿਸ ਤਰ੍ਹਾਂ ਦਾ ਸੂਟ ਹੈ। ਇਸ ਤੇ ਪੌਂਚੇ ਇਸ ਤਰ੍ਹਾਂ ਦੇ, ਕਿਉਂਕਿ ਇਹਦੇ ਪੌਂਚੇ ਬਣੇ ਨਹੀਂ ਇੰਨੇ ਹੈਗੇ ਤੇ ਇਹ ਪਰ ਹਾਂ ਇਹਦੇ ਬੁਕਰਮ ਵਗੈਰਾ ਨਹੀਂ ਇਹਨਾਂ ਦੇ ਲੱਗੀ ਹੁੰਦੀ। ਤੇ ਇਸ ਤਰ੍ਹਾਂ ਦੇ ਬਾਟਮ ਆ ਗਈ। ਨੀਚੇ ਤੁਸੀਂ ਦੇਖੋ ਸਟਾਈਲ ਸਟ੍ਰੇਟ ਹੈਗਾ। ਠੀਕ ਹੈ ਜੀ। ਪੌਂਚੇ ਦਾ ਆਪਾਂ ਡਿਜ਼ਾਈਨ ਦਿਖਾਤਾ। ਇਹ ਦੇਖੋ, ਸੇਮ ਹੀ ਦੂਜੀ ਸਾਈਡ ਆ। ਠੀਕ ਹੈ ਜੀ। ਤੇ ਇਹ ਹੈ ਜੀ ਸ਼ਰਟ, ਦੁਪੱਟਾ ਵੀ ਦਾ। ਹਾਂਜੀ, ਇਹ ਇਹਦਾ ਦੁਪੱਟਾ ਹੈ। ਟਾਈ ਐਂਡ ਡਾਈ ਪੱਲੇ ਚਾਰ ਚੁਫੇਰੇ ਕੀਤੀ ਹੋਈ ਹੈ, ਬਾਕੀ ਸੈਂਟਰ ਉੱਦਾਂ ਹੀ, ਤੇ ਨਾਲ ਟਾਈ ਐਂਡ ਡਾਈ ਲੇਸ ਲਾਈ ਹੋਈ ਹੈ। ਕਾਟਨ ਦੀ ਲੇਸ ਲੱਗੀ ਕਿਨਾਰੀ ਵਾਲੀ, ਕਿਉਂਕਿ ਥ੍ਰੈਡ ਦਾ ਕੰਮ ਕੀਤਾ ਗਿਆ, ਇਸ ਕਰਕੇ ਸ਼ਾਈਨ ਵਾਲਾ ਨਹੀਂ ਸੋਹਣਾ ਲੱਗਣਾ ਸੀ। ਤੇ ਇਸ ਤਰ੍ਹਾਂ ਦੇ ਦੁਪੱਟੇ ਤੁਸੀਂ ਲੈ ਸਕਦੇ ਸਾਡੇ ਤੋਂ। ਤੇ ਸ਼ਰਟ ਦਾ ਵਰਕ ਤੁਹਾਨੂੰ ਮੈਂ ਦਿਖਾਵਾਂ। ਸੂਟ ਜਾ ਰਹੇ ਸੀ ਤਾਂ ਪੈਕਿੰਗ ਕੀਤੀ ਸੀ, ਫਿਰ ਮੈਂ ਡਿਜ਼ਾਈਨ ਤੁਹਾਨੂੰ ਦਿਖਾਇਆ ਨਹੀਂ ਸੀ, ਫਿਰ ਮੈਂ ਸੋਚਿਆ ਚਲੋ ਦਿਖਾ ਦਿਆਂ। ਇਹ ਨੈਕ ਦਾ ਡਿਜ਼ਾਈਨ ਹੈ। ਠੀਕ ਹੈ। ਨੈਕ ਬੈਕ ਸਾਈਡ ਤੇ ਇਹਦੇ ਹੈਗੀ ਹੈ ਜਿੱਪ ਤੇ ਇਹ ਹੈਗਾ ਬਾਜੂ ਦਾ ਕੰਮ। ਬਾਜੂ ਇਹਨਾਂ ਦੀ ਸਿੰਪਲ ਹੈ, ਜਿਵੇਂ ਪੌਂਚੇ ਦੇ ਉੱਤੇ ਹੈ ਇਵੇਂ ਆ। ਤੁਸੀਂ ਦੇਖ ਸਕਦੇ ਬਾਜੂ ਦਾ ਕੰਮ, ਜਿਵੇਂ ਆ ਦੇਖੋ ਪੌਂਚੇ ਨਾ, ਇਸੇ ਤਰ੍ਹਾਂ ਬਾਜੂ ਦਾ ਕੰਮ ਤੇ ਨੈਕ ਡਿਜ਼ਾਈਨਿੰਗ ਤੇ ਘੇਰਾ।
ਦੇਖੋ, ਇਹਦੇ ਘੇਰੇ ਦੀ ਡਿਜ਼ਾਈਨਿੰਗ ਦੇਖੋ ਤੇ ਬੈਕ ਸਾਈਡ ਦੇ ਘੇਰੇ ਦੀ ਵੀ ਡਿਜ਼ਾਈਨਿੰਗ ਦੇਖੋ। ਇਹ ਸਿੰਗਲ ਟਾਂਕੇ ਦਾ ਸਾਰਾ ਹੀ ਕੰਮ ਆ। ਇਹ ਸਾਰਾ ਹੈਂਡ ਦਾ ਕੰਮ ਆ, ਮਸ਼ੀਨ ਦਾ, ਕੰਪਿਊਟਰ ਕੋਈ ਨਹੀਂ। ਤੇ ਇਹ ਵਰਕ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਜੀ। ਨੀਚੇ ਔਰਗੈਂਜ਼ਾ ਲਾ ਕੇ ਵਰਕ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਸੇਮ ਯਾਰ ਡਿਜ਼ਾਈਨਿੰਗ ਪੱਟੀ ਬਣਾਈ ਕਿ ਜਿਵੇਂ ਪੌਂਚਾ, ਬਾਜੂ, ਉਸੇ ਤਰ੍ਹਾਂ ਘੇਰਾ, ਅਗਲੀ ਸਾਈਡ, ਬੈਕ ਸਾਈਡ ਤੁਸੀਂ ਦੇਖੋ ਸੇਮ। ਤੇ ਇਹਨੂੰ ਵੀ ਅਸੀਂ ਟਾਪਟਾ ਦੀ ਲਾਈਨਿੰਗ ਲਾ ਕੇ ਸਟਿਚਿੰਗ ਕੀਤੀ ਹੋਈ ਹੈ। ਠੀਕ ਹੈ ਜੀ। ਇਹ ਦੇਖੋ ਸੂਟ, ਸੂਟ ਦੀ ਲੁੱਕ ਤੁਹਾਨੂੰ ਨਜ਼ਰ ਆਉਂਦੀ ਹੋਏਗੀ। ਨਾਲ ਇਹਦੇ ਦੁਪੱਟਾ ਤੇ ਨਾਲ ਇਹਦੀ ਬਾਟਮ। ਪਲੇਨ ਸਟੱਫ ਵੀ ਆਪਾਂ ਤੁਹਾਨੂੰ ਦਿਖਾ ਦਿੱਤਾ। ਬਾਕੀ ਇਸ ਤੋਂ ਇਲਾਵਾ ਅਗਰ ਤੁਸੀਂ ਪਲੇਨ ਦੇਖਣਾ ਤਾਂ ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦੀ ਸਟੱਫ, ਕੋਈ ਵੀ ਤੁਸੀਂ ਲੈ ਸਕਦੇ ਆ ਤੇ ਸੇਮ ਵਰਕ ਵੀ ਬਣਾ ਸਕਦੇ ਆ। ਇਹ ਦੇਖ ਸਕਦੇ ਆ ਤੁਸੀਂ, ਦੇਖ ਲਓ ਵੀ ਕਿੰਨੇ ਕਲਰ ਤੇ ਕਿੰਨੇ ਸੂਟ ਆਪਣੇ ਕੋਲ। ਤੇ seven nine eight six eight four six four five three ਤੇ ਤੁਸੀਂ ਸੰਪਰਕ ਕਰ ਸਕਦੇ ਆ ਤੇ ਸਾਡੇ ਨਾਲ WhatsApp ਤੇ ਗੱਲ ਕਰ ਸਕਦੇ ਆ। ਆਪਣੀ ਪਸੰਦ ਦਾ ਕੋਈ ਵਰਕ ਤੁਸੀਂ ਬਣਵਾ ਸਕਦੇ ਆ ਤੇ ਸਾਡੀਆਂ ਵੀਡੀਓ ਬੈਕ ਤੇ ਵੀ ਜਾ ਕੇ ਦੇਖਿਓ, ਤੁਹਾਨੂੰ ਜਿਹੜਾ ਵੀ ਵਰਕ ਪਸੰਦ ਹੈ, ਤੁਸੀਂ ਕਿਸੇ ਵੀ ਕਲਰ ਦਾ ਸਟੱਫ ਸਾਨੂੰ ਦੱਸ ਸਕਦੇ ਆ। ਸਾਨੂੰ ਸਟੱਫ ਦਾ ਦੱਸ ਦਿਓ, ਤੁਹਾਨੂੰ ਸਿਲਕ ਪਸ਼ਮੀਨਾ ਚਾਹੀਦਾ, ਕਾਟਨ ਚਾਹੀਦੀ, ਕਾਟਨ ਸਿਲਕ ਚਾਹੀਦੀ, ਚਾਹੇ ਕਰੇਬ, ਚਾਹੇ ਕੋਈ ਵੀ ਸਟੱਫ ਮੰਨ ਲਓ, ਪਸ਼ਮੀਨੇ ਤੇ ਵੀ ਬਣ ਜਾਏਗਾ, ਪਲੇਨ, ਪ੍ਰਿੰਟ, ਹਰੇਕ ਤਰ੍ਹਾਂ ਦੇ ਅਸੀਂ ਸੂਟ ਰੈਡੀ ਕਰੀਦੇ ਆ। ਤਾਂ ਉਮੀਦ ਕਰਦੇ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜ਼ਰੂਰ ਸ਼ੇਅਰ ਕਰੋ। Thank you so much.